ਕਾਫੀ ਦਿਨਾਂ ਤੋਂ ਸੁਰਖੀਆਂ ਵਿੱਚ ਰਹਿਣ ਵਾਲੇ ਜਲੰਧਰ ਦੇ ਵਿਧਾਇਕ ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ sheetal angural ਨੇ ਜਿਹੜਾ ਵਾ ਆਮ ਆਦਮੀ ਪਾਰਟੀ ਛੱਡ ਕੇ ਜਿਹੜਾ BJP join ਕਰ ਲਈ ਸੀਗੀ ਤੇ ਆਪਣਾ ਜਿਹੜਾ ਅਸਤੀਫਾ ਜਿਹੜਾ ਦੇ ਦਿੱਤਾ ਸੀਗਾ, ਤੇ ਉਹ ਦੁਬਾਰਾ ਜਿਹੜਾ ਕੱਲ੍ਹ ਉਹ ਜਿਹੜਾ ਵਾਪਸ ਲੈ ਲਿਆ ਗਿਆ ਸੀ। ਤੇ ਉਸ ਦਾ ਜਿਹੜਾ ਇਹ ਕਿਹਾ ਗਿਆ ਸੀਗਾ ਕਿ ਅਸਤੀਫਾ ਇਸ ਕਰਕੇ ਮੈਂ ਵਾਪਸ ਲੈ ਲਿਆ ਕਿ ਸਰਕਾਰ ਨੂੰ ਜਿਹੜਾ ਨੁਕਸਾਨ ਨਾ ਹੋਵੇ, ਕਿ ਦੁਬਾਰਾ ਜਿਹੜੇ ਇਲੈਕਸ਼ਨ ਹੋਣਗੇ ਕਿ ਸਰਕਾਰ ਦਾ ਜਿਹੜਾ ਵਾ ਪੈਸਾ ਉਹ ਜਿਹੜਾ ਵਾ ਉਹ ਖਰਾਬ ਹੋਏਗਾ, ਇਸ ਕਰਕੇ ਮੈਂ ਜਿਹੜਾ ਅਸਤੀਫਾ ਵਾ ਉਹ ਆਪਣਾ ਜਿਹੜਾ ਵਾਪਸ ਲੈ ਰਿਹਾ। ਪਰ ਅੱਜ ਉਹ ਦੁਬਾਰਾ ਜਿਹੜਾ ਵਾ ਅਸਤੀਫਾ ਜਿਹੜਾ ਵਾ ਉਹਨਾਂ ਦਾ ਜਿਹੜਾ ਵਾ ਬੜਾ ਮਨਜ਼ੂਰ ਕਰ ਲਿਆ ਵਾ ਸਪੀਕਰ ਦੇ ਵੱਲੋਂ, ਤੇ ਉਸੇ ਨੂੰ ਲੈ ਕੇ ਅੱਜ sheetal angural ਵੱਲੋਂ ਜਿਹੜਾ ਵਾ ਕਿਹਾ ਗਿਆ ਵਾ ਕਿ ਜਿਹੜਾ ਅਸਤੀਫਾ ਜਿਹੜਾ ਮਨਜ਼ੂਰ ਉਹਨਾਂ ਵੱਲੋਂ ਕੀਤਾ ਗਿਆ, ਇਸ ਨੂੰ ਲੈ ਕੇ ਜਿਹੜਾ ਮੈਂ ਹਾਈ ਕੋਰਟ ਦਾ ਦਰਵਾਜ਼ਾ ਜਿਹੜਾ ਖੜਕਾਵਾਂਗਾ। ਇਹ ਮੇਰਾ ਅਧਿਕਾਰ ਵਾ ਕਿ ਮੈਂ ਅਸਤੀਫਾ ਜਿਹੜਾ ਵਾਪਸ ਲੈ ਲਾਂ, ਮੇਰਾ ਜਿਹੜਾ ਹੱਕ ਆ, ਮੈਂ ਦੁਬਾਰਾ ਜਿਹੜਾ ਵਾ ਅਸਤੀਫਾ ਜਿਹੜਾ ਵਾਪਸ ਲੈ ਸਕਦਾ ਵਾਂ, ਇਹ ਮੇਰਾ ਅਧਿਕਾਰ ਹੈ, ਇਸ ਕਰਕੇ ਜਿਹੜਾ ਮੈਂ ਉਹ ਹਾਈ ਕੋਰਟ ਦਾ ਦਰਵਾਜ਼ਾ ਜਿਹੜਾ ਖੜਕਾਵਾਂਗਾ। ਖੁਦ ਹੀ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਸੀ ਜਿਹੜਾ ਵਾ ਉਹ ਉਹਨਾਂ ਦਾ ਜਿਹੜਾ ਵਾ ਉਹ ਮਨਜ਼ੂਰ ਹੋ ਚੁੱਕਾ ਵਾ, ਤੇ ਹੁਣ ਜਿਹੜਾ ਵਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਜਿਹੜਾ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਜਿਹੜੀ ਦਾਇਰ ਕਰਾਂਗਾ। ਦੂਜੇ ਪਾਸੇ ਗੱਲ ਕਰੀਏ ਤਾਂ ਆਮ ਆਦਮੀ ਛੱਡ ਕੇ BJP join ਕੀਤੀ ਇਹਨਾਂ ਨੇ, ਕਾਫੀ ਜਿਹੜਾ ਮੰਦਾ ਚੰਗਾ ਇਹਨਾਂ ਨੇ ਬੋਲਿਆ ਸੀ ਆਮ ਆਦਮੀ ਪਾਰਟੀ ਨੂੰ। ਉਸੇ ਨੂੰ ਲੈ ਕੇ ਜਿਹੜਾ ਕਾਫੀ ਲੋਕਾਂ ਦੇ ਵਿੱਚ ਜਿਹੜਾ ਰੋਸ਼ ਵੀ ਦੇਖਣ ਨੂੰ ਮਿਲ ਰਿਹਾ ਸੀ। ਜਲੰਧਰ ਦੇ ਵਿੱਚ ਕਾਫੀ ਇਹਨਾਂ ਦੇ ਜਿਹੜੇ ਬੋਰਡ ਲੱਗੇ ਸੀ ਵਿਧਾਇਕ ਦੇ, ਉਹ ਵੀ ਭੰਨ ਤੋੜ ਕੀਤੀ ਗਈ। ਲੋਕਾਂ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਨੂੰ ਜਿਹੜਾ ਵਾ ਚੁਣ ਕੇ ਜਿਹੜਾ ਵਾ ਵਿਧਾਇਕ ਬਣਾਇਆ, ਅਸੀਂ ਆਪਣੀ ਇੱਕ ਇੱਕ ਵੋਟ ਪਾ ਕੇ ਜਿਹੜਾ ਇਹਨਾਂ ਨੂੰ ਵਿਧਾਇਕ ਬਣਾਇਆ ਕਿ ਸਾਡੇ ਜਿਹੜੇ ਮਸਲੇ ਹੱਲ ਕੀਤੇ ਜਾਣਗੇ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ BJP join ਕਰ ਲਈ ਤੇ ਕਾਫੀ ਜਿਹੜਾ ਆਮ ਆਦਮੀ ਪਾਰਟੀ ਨੂੰ ਵੀ ਜਿਹੜਾ ਮੰਦਾ ਚੰਗਾ ਬੋਲਿਆ, ਕਾਫੀ ਉਹਨਾਂ ਤੇ ਇਲਜ਼ਾਮ ਵੀ ਲਗਾਏ ਗਏ। ਉਸੇ ਨੂੰ ਲੈ ਕੇ ਜਿਹੜਾ ਇਹਨਾਂ ਨੇ ਜਿਹੜਾ ਅਸਤੀਫਾ ਆਪਣਾ ਕੱਲ੍ਹ ਵਾਪਸ ਲੈ ਲਿਆ ਸੀ, ਇਹ ਕਹਿ ਕੇ ਕਿ ਸਰਕਾਰ ਦਾ ਨੁਕਸਾਨ ਨਹੀਂ ਮੈਂ ਕਰਾਉਣਾ ਚਾਹੁੰਦਾ, ਕਿ ਸਰਕਾਰ ਦਾ ਪੈਸਾ ਖਰਾਬ ਹੋਏਗਾ, ਕਿ ਦੁਬਾਰਾ ਜਿਹੜੇ ਇਲੈਕਸ਼ਨ ਹੋਣਗੇ। ਇਸ ਨੂੰ ਲੈ ਕੇ ਅੱਜ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਰੰਧਾਵਾ ਨੇ ਉਹਨਾਂ ਦਾ ਜਿਹੜਾ ਅਸਤੀਫਾ ਵਾ ਪ੍ਰਵਾਨ ਕਰ ਲਿਆ ਵਾ। ਇਸ ਤੇ ਵਿਧਾਇਕ ਨੇ ਹੁਣ ਕਿਹਾ ਕਿ ਉਹ ਫੈਸਲੇ ਨੂੰ ਚੁਣੌਤੀ ਦਿੰਦੇ ਹੋਏ ਅਦਾਲਤ ਜਾਣਗੇ ਤੇ ਇਸ ਤੋਂ ਉਹ ਇਸ ਫੈਸਲੇ ਵਿਰੁੱਧ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਪਟੀਸ਼ਨ ਦਾਇਰ ਕਰਨਗੇ। ਇਸ ਤੋਂ ਪਹਿਲਾਂ ਅੱਜ ਉਹ ਕਰੀਬ 11:30 ਵਜੇ ਸਪੀਕਰ ਨੂੰ ਮਿਲਣ ਲਈ ਪਹੁੰਚੇ ਸੀ। ਹਾਲਾਂਕਿ ਸਪੀਕਰ ਵਿਧਾਨ ਸਭਾ 'ਚ ਮੌਜੂਦ ਨਹੀਂ ਸੀਗੇ, ਇਸ ਕਾਰਨ ਵਿਧਾਇਕ ਨੂੰ ਕੁਝ ਸਮਾਂ ਉਡੀਕ ਕਰਨ ਤੋਂ ਬਾਅਦ ਵਾਪਸ ਜਿਹੜਾ ਪਰਤਣਾ ਪਿਆ। ਉਹ ਸਪੀਕਰ ਦੇ ਸਾਹਮਣੇ ਆਪਣਾ ਪੱਖ ਪੇਸ਼ ਕਰਨ ਆਏ ਸਨ।
ਵਾਪਸ ਆਉਂਦੇ ਸਮੇਂ ਅੰਗੁਰਾਲ ਨੇ ਕਿਹਾ ਕਿ ਮੈਂ ਸਪੀਕਰ ਨੂੰ ਮਿਲਣ ਆਇਆ ਸੀ, ਪਰ ਉਹ ਵਿਧਾਨ ਸਭਾ 'ਚ ਮੌਜੂਦ ਨਹੀਂ ਸਨ। ਮੈਂ ਉਹਨਾਂ ਦੇ ਸਕੱਤਰ ਨੂੰ ਮਿਲਣ ਆਇਆ ਸਾਂ। ਸਪੀਕਰ ਫਿਲਹਾਲ ਦਿੱਲੀ ਹਨ, ਇਸ ਕਾਰਨ ਉਹਨਾਂ ਨੂੰ ਮੁਲਾਕਾਤ ਨਹੀਂ ਜਿਹੜੀ ਹੋ ਸਕੀ, ਉਹਨਾਂ ਦੇ ਨਾਲ ਮੁਲਾਕਾਤ ਨਹੀਂ ਹੋਣੀ। ਹੁਣ ਮੈਨੂੰ 11 ਜੂਨ ਸਵੇਰੇ 11 ਵਜੇ ਦੁਬਾਰਾ ਜਿਹੜਾ ਉਹ ਬੁਲਾਇਆ ਗਿਆ ਵਾ। ਮੈਂ ਸਕੱਤਰ ਨੂੰ ਅਸਤੀਫਾ ਜਿਹੜਾ ਵਾਪਸ ਲੈਣ ਲਈ ਪੱਤਰ ਸੌਂਪ ਦਿੱਤਾ ਵਾ ਤੇ ਰਸੀਦ ਵੀ ਜਿਹੜੀ ਉਹਦੀ ਲੈ ਲਈ ਆ। ਇੱਕ ਬਹੁਤ ਵੱਡਾ ਜਿਹੜਾ ਇਹ ਬਿਆਨ ਹੈ, ਇੱਕ ਅਸਤੀਫਾ ਪਹਿਲਾਂ ਦੇ ਦਿੱਤਾ ਜਾਂਦਾ, ਉਸ ਤੋਂ ਬਾਅਦ ਉਸ ਨੂੰ ਵਾਪਸ ਲੈ ਦਿੱਤਾ ਜਾਂਦਾ ਵਾ। ਇੱਕ ਬਹੁਤ ਵੱਡੀ ਖਬਰ ਜਿਹੜੀ ਅੱਜ ਦੁਬਾਰਾ ਆ ਰਹੀ, ਜਿਹੜਾ ਉਹਨਾਂ ਦਾ ਅਸਤੀਫਾ ਵਾ ਜਿਹੜਾ ਮਨਜ਼ੂਰ ਕਰ ਲਿੱਤਾ ਗਿਆ ਵਾ। ਅੰਗੁਰਾਲ ਨੇ ਕਿਹਾ ਕਿ ਮੈਂ ਚਾਹੁੰਦਾ ਸੀ ਕਿ ਲੋਕ ਸਭਾ ਚੋਣਾਂ ਦੇ ਨਾਲ ਹੀ ਜਿਮਨੀ ਚੋਣਾਂ ਹੋਣ, ਜਿਵੇਂ ਹਿਮਾਚਲ 'ਚ ਹੋਇਆ ਹੈ। ਮੈਂ ਚੋਣਾਂ ਤੋਂ ਪਹਿਲਾਂ 69 ਦਿਨ ਪਹਿਲਾਂ ਅਸਤੀਫਾ ਦਿੱਤਾ ਸੀ, ਪਰ ਅਜੇ ਤੱਕ ਉਸ ਨੂੰ ਸਵੀਕਾਰ ਜਿਹੜਾ ਉਹ ਨਹੀਂ ਕੀਤਾ ਗਿਆ ਸੀ। ਇਸ ਲਈ ਮੈਂ ਇੱਛਾ ਸੀ ਅਸਤੀਫਾ ਵਾਪਸ ਲਵਾਂ, ਮੇਰਾ ਜਮਹੂਰੀ ਹੱਕ ਹੈ। ਇਸ ਦੇ ਨਾਲ ਹੀ ਭਾਜਪਾ ਦੇ ਸਵਾਲ ਪੁੱਛਣ ਤੇ ਅੰਗੁਰਾਲ ਜਿਹੜੇ ਚੁੱਪ ਰਹੇ, ਇਸ ਤੇ ਉਹਨਾਂ ਨੇ ਕੋਈ ਵੀ ਜਿਹੜਾ ਵਾ ਜਵਾਬ ਨਹੀਂ ਦਿੱਤਾ। ਜੇ ਸਪੀਕਰ ਕੋਈ ਕਾਰਵਾਈ ਕਰਦਾ ਹੈ ਤਾਂ ਮੈਂ ਅਦਾਲਤ ਤੱਕ ਜਿਹੜਾ ਪਹੁੰਚ ਕਰਾਂਗਾ। ਇਸ ਤੋਂ ਪਹਿਲਾਂ ਅੰਗੁਰਾਲ ਸਪੀਕਰ ਨੂੰ ਮਿਲਣ ਪਹੁੰਚੇ ਤਾਂ ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਸਿਰਫ ਇਸ ਲਈ ਦਿੱਤਾ ਸੀ ਕਿਉਂਕਿ ਲੋਕ ਸਭਾ ਚੋਣਾਂ ਦੇ ਨਾਲ ਹੀ ਜਿਮਨੀ ਚੋਣਾਂ ਕਰਵਾਈਆਂ ਜਾਣ, ਪਰ ਅਜਿਹਾ ਨਹੀਂ ਹੋਇਆ। ਮੇਰੇ ਲੋਕਾਂ ਨੇ ਮੈਨੂੰ ਵੋਟ ਦਿੱਤੀ ਹੈ, ਨਾ ਕਿ ਕਿਸੇ ਪਾਰਟੀ ਨੂੰ। ਇਸ ਲਈ ਮੈਂ ਆਪਣਾ ਅਸਤੀਫਾ ਜਿਹੜਾ ਵਾ ਉਹ ਵਾਪਸ ਲੈਣ ਦਾ ਜਿਹੜਾ ਫੈਸਲਾ ਜਿਹੜਾ ਮੈਂ ਕੀਤਾ ਵਾ। ਅੱਜ ਮੈਂ ਆਪਣੀ ਗੱਲ ਪੇਸ਼ ਕਰਨ ਆਇਆ ਹਾਂ। ਜੇਕਰ ਮੈਨੂੰ ਕੋਈ ਝਟਕਾ ਲੱਗਾ ਤਾਂ ਮੈਂ ਹਾਈ ਕੋਰਟ ਜਾਵਾਂਗਾ। ਇੱਕ ਬਹੁਤ ਵੱਡਾ ਇੱਕ ਸਵਾਲ ਖੜਾ ਹੁੰਦਾ ਵਾ ਕਿ ਇੱਕ ਵਿਧਾਇਕ ਦੇ ਵੱਲੋਂ ਪਹਿਲਾਂ ਇੱਕ ਅਸਤੀਫਾ ਜਿਹੜਾ ਆਪਣਾ ਦੇ ਦਿੱਤਾ ਜਾਂਦਾ ਵਾ, ਪਰ ਜਿੱਦਾਂ ਹੀ ਚੋਣਾਂ ਖਤਮ ਹੁੰਦੀਆਂ ਵਾ ਉਸ ਤੋਂ ਬਾਅਦ ਆਪਣਾ ਅਸਤੀਫਾ ਜਿਹੜਾ ਵਾਪਸ ਲੈ ਲਿੱਤਾ ਜਾਂਦਾ ਵਾ। ਇਹ ਕਿਹਾ ਜਾਂਦਾ ਵਾ ਕਿ ਦੁਬਾਰਾ ਜੇ ਚੋਣਾਂ ਹੋਈਆਂ ਸਰਕਾਰ ਦਾ ਨੁਕਸਾਨ ਹੋਏਗਾ। ਤੇ ਹੁਣ ਦੇਖਣਾ ਹੋਏਗਾ ਕਿ ਜਿਹੜੇ ਇਸ ਦੇ ਸਿੱਟੇ ਜਿਹੜੇ ਨਿਕਲਦੇ ਨੇ, ਜਿਹੜਾ ਅਸਤੀਫਾ ਉਹਨਾਂ ਦਾ ਪ੍ਰਵਾਨ ਕਰ ਲਿੱਤਾ ਗਿਆ ਵਾ। ਹੁਣ ਇਹਨਾਂ ਨੇ BJP join ਕਰ ਲਈ ਸੀ, ਉਸ ਤੋਂ ਬਾਅਦ ਕਾਫੀ ਜਿਹੜਾ ਵਾ ਪਾਰਟੀ ਬਾਰੇ ਵੀ ਗਲਤ ਬੋਲਿਆ ਸੀ। ਹੁਣ ਦੇਖਣਾ ਹੋਏਗਾ ਕਿ ਕੀ ਜਿਹੜੇ ਸਿੱਟੇ ਨਿਕਲ ਕੇ ਸਾਹਮਣੇ ਆਉਂਦੇ ਨੇ। ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਇਸ ਖਬਰ ਬਾਰੇ ਤੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।